ਲੈ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਾਬੇ, ਅੱਜ ਆਪਣੀ ਸ਼ੁਰੂਆਤ ਹੋਈ ਆ।
ਮਿੰਟਾਂ ਚ ਲੱਗ ਜਾ।
ਇਹ ਆਪਾਂ ਲਾਇਆ ਹੈਗਾ ਗਾਵਾਂ ਦੇ ਅੰਦਰ ਬੱਲਬ ਲਾਇਆ ਸੀ ਅਤੇ ਹੁਣ ਬਾਬਾ ਆਪਾਂ ਆ ਗਏ ਸੀ ਕੁਛ ਭਾਲਣ। ਤੁਹਾਨੂੰ ਮੈਂ ਦੱਸਾਂ ਕੀ ਭਾਲਣ ਆਏ ਸੀ ਯਾਰ? ਚਲੋ ਮੈਂ ਤੁਹਾਨੂੰ ਦਿਖਾਉਣਾ ਹੀ ਆ। ਮੈਂ ਆਪਾਂ ਨੂੰ ਇੱਥੇ ਮਿਲਿਆ ਨਹੀਂ ਬਈ, ਮੇਰੇ ਅੰਦਰ ਹੈ ਨਹੀਂ ਸੀਗਾ, ਮੇਰਾ ਨਹੀਂ। ਬਾਕੀ ਇਹ ਨਾ ਮੱਝਾਂ ਦਾ ਕਮਰਾ ਯਾਰ, ਇਹਦੀ ਖਲ ਖੁਲ ਵਗੈਰਾ ਪਈ ਹੁੰਦੀ ਆ। ਆਪਾਂ ਭਾਲਣਾ ਸੀ ਚਟਾਈ ਬਈ, ਮਿਲ ਗਈ। ਹੁਣ ਮੂੰਗਫਲੀਆਂ ਰਿਉੜੀਆਂ ਲੈ ਕੇ ਵਗ ਗਏ ਤਾਂ ਮੈਨੂੰ ਭਾਵੇਂ ਖੰਘ ਲੱਗੀ ਪਈ ਸੀ, ਪਰ ਫਿਰ ਵੀ ਯਾਰ ਜੀਭ ਦੀ ਨਾ ਕੁੱਤੀ ਸਵਾਦ ਮਾਰੀ ਬਹੁਤ ਕੁਛ ਕਰਾ ਦਿੰਦੀ ਆ। ਫਿਰ ਮੈਂ 2 ਮਿੰਟ, 2 ਮਿੰਟ ਮੈਂ ਕਿਹਾ, ਮੈਂ 4-5 ਘੰਟੇ ਬਈ ਇੱਥੇ ਹੀ ਪੈ ਗਿਆ ਅਤੇ ਇਹ ਖਾਂਦਾ ਖਾਂਦਾ ਮੈਂ ਸੌਂ ਗਿਆ ਸੀਗਾ।
ਵਾਹਿਗੁਰੂ।
ਫਿਰ ਮੇਰਾ ਦੋਸਤ ਨੇ ਫੋਨ ਲਾਤਾ, ਕਹਿੰਦਾ ਤੁਰ ਕੇ
ਲੈ
ਦੇ ਦੇ
ਆਈਏ। ਫਿਰ ਬਈ ਤੁਰਨ
ਬਾਬਿਓ, ਅਸੀਂ ਘੁੰਮਣ ਆਏ ਇੱਧਰ।
ਛੱਡ ਕੇ ਜਾ ਜਾ ਇਹਨੂੰ ਛੱਡ ਦੇਣਾ ਜਾਂ ਆਪਾਂ।
ਫਿਰਨ ਆ ਗਏ ਸੀ ਅਤੇ ਇੱਥੋਂ ਦਾ ਸਨਸੈੱਟ ਦੇਖੋ ਬਈ, ਹਜੇ ਤੱਕ ਮਾੜਾ ਜਿਹਾ ਟਾਈਮ ਸੀ ਹੁਣ ਤਾਂ ਫਿਰ ਵੀ ਬਹੁਤ ਸੋਹਣਾ ਲੱਗ ਰਿਹਾ ਸੀ।
ਤੂੰ ਅੱਗੇ ਕਹਿੰਦੀ ਸੀ ਨਾ, ਅੱਗੇ ਨੰਬਰ ਤੇਰਾ ਫੋਨ ਵੀ ਦੇ ਦੀ।
ਫਿਰ ਮੈਨੂੰ ਭੁੱਖ ਲੱਗੀ ਆਈ ਯਾਰ, ਫਿਰ ਮੈਂ ਘਰੇ ਆ ਗਿਆ ਸੀਗਾ।
ਆ ਲੜਨ ਲੁੜਨ ਵਾਲੀਆਂ ਗੱਲਾਂ ਨਾ ਮੇਰੇ ਨਾਲ ਕਰ।
बनाऊँ आज अंडा तरी। ये देखो, और ये उबल रहे हैं अंडे।
ਆਹ ਦੇਖੋ ਬਾਬਾ, ਆਪਾਂ ਆਂਡੇ ਉਂਡੇ ਬਾਲ ਕੇ ਐਂ ਬਾਪੂ ਬਣਾਈ।
ओह, भूख लग रही थी ना, इसलिए तो अंडा तरी। अंडे हमारे कच्चे निकल गए और दो को मैं पका रहा हूँ, कुल चार अंडे थे।
ਆਂਡੇ ਕੱਚੇ ਰਹਿ ਗਏ ਸੀ। ਫਿਰ ਮੈਂ ਕਿਹਾ ਚੱਲ ਹੁਣ ਕੀ ਆ ਯਾਰ, ਦੋ ਆਂਡੇ ਰਿੱਝ ਗਏ ਸੀ, ਦੋ ਆਂਡੇ ਕੱਚੇ ਰਹਿ ਗਏ ਸੀ।
और ये मैं खा भी सकता हूँ,
ਫਿਰ ਵੀ ਇੱਥੋਂ ਕੱਚਾ ਬੱਲਾ ਜਿਹਾ ਕਰਕੇ ਯਾਰ ਮੈਂ ਪਹਿਲੀ ਪਹਿਲੀ ਦੂਜੀ ਵਾਰ ਬਣਾਈ ਸੀਗੀ ਅਤੇ ਫਿਰ ਵੀ ਚੱਲ ਯਾਰ ਠੀਕ ਬਣ ਗਈ ਸੀ, ਮਤਲਬ ਇੰਨਾ ਉਹ ਨਹੀਂ ਸੀਗਾ।
टेस्टी है।
ਅਤੇ ਆਪਦੀ ਬਣਾਈ ਚੀਜ਼ ਤਾਂ ਹੈ ਨਾ, ਬਾਕੀ ਫਿਰ ਵੀ ਨਹੀਂ ਸਵਾਦ ਹੀ ਲੱਗਦੀ ਹੁੰਦੀ ਹੈ।
ਪਤਾ ਨਹੀਂ ਬਾਬਾ ਕਿਹੋ ਜਿਹਾ ਬਣੂਗਾ।
ਫਿਰ ਕਹੇ ਜੀ ਮੈਂ ਇਹੋ ਜਿਹੀ ਕਰਕੇ ਬਾਅਦ ਮੈਂ ਕੱਚੀ ਪਿੱਲੀ ਜਿਹੀ ਖਾਈ ਗਿਆ, ਬਸ ਢਿੱਡ ਵਧੀਆ ਉਹ ਭੁੱਖ ਮਰ ਗਈ ਸੀ ਬਸ, ਢਿੱਡ ਨੂੰ ਇਹੋ ਕੁਛ ਅੰਦਰ ਗਿਆ।
बढ़िया बना है, देखो।
ਫਿਰ ਮੈਂ ਬਾਹਰ ਨੂੰ ਵਗ ਗਿਆ ਖਾ ਪੀ ਕੇ। ਫਿਰ ਆਹ ਆਈਟਮ ਮਿਲ ਗਈ। ਇਹ ਨਾਲ ਇਹਦਾ ਨਾਂ ਬੱਲਾ ਬਈ, ਇਹ ਵਿਚਾਰਾ ਨਾ ਵੀ ਠੀਕ ਹੀ ਆ ਹਜੇ, ਨਾ ਇੰਨਾ ਦਿਮਾਗ ਹੈ ਨਹੀਂ ਇਹਦਾ। ਪਰ ਆਹ ਦੇਖੋ ਬਈ, ਫਿਰ ਇਹਨਾਂ ਨੇ ਜਵਾਕਾਂ ਨੇ ਵੀ ਖੇਡਿਆ, ਅੰਨਾ ਝੂਟਾ ਖੇਡੇ। ਅੰਨਾ ਝੂਟਾ ਖੇਡਣ ਤੋਂ ਬਾਅਦ ਬਈ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਕੁਛ ਹੋਰ ਖੇਡਦੇ ਆ। ਇਹਨਾਂ ਨੂੰ ਬਈ ਅੱਜ ਕੱਲ੍ਹ ਦੀਆਂ, ਚਲੋ ਆਹ ਵੀ ਸਹੀ ਗੱਲ ਆ ਬਈ, ਸਾਡੇ ਪਿੰਡ ਦੇ ਜਵਾਕ ਨਾ ਬਈ ਘਰਾਂ ਦੇ, ਚਲੋ ਆਹ ਆਪਣੇ ਪੁਰਾਣੀਆਂ ਖੇਡਾਂ ਤਾਂ ਖੇਡਦੇ ਤਾਂ ਨਹੀਂ, ਵੀ ਕਈ ਜਵਾਕ ਤਾਂ ਇਹੋ ਜਿਹੇ ਬਈ ਜਿਹੜੇ ਫੋਨ 'ਤੇ ਇਕੱਲੇ ਫਰੀ ਫਾਇਰ ਹੀ ਖੇਡੀ ਜਾਂਦੇ ਰਹਿੰਦੇ ਆ। ਫਿਰ ਬਈ।
ਮੈਂ ਤਾਂ ਇਹ ਕਿਹਾ ਹੀ ਨਹੀਂ।
ਬੱਲਾ ਬੱਲਾ ਦਿਸੀ ਨਹੀਂ ਬੱਲਾ, ਕੱਲ ਹੀ ਗੱਡੀਆਂ ਨਾ ਹੋਏ।
ਜੈ ਹੋ। ਉਹ ਜਾ ਯਾਰ, ਠੀਕ ਆ।
ਬੱਲਾ ਦਿਸੀ ਨਹੀਂ
ਇਹ ਕੁਛ ਤੂੰ ਗਿਆ ਮੈਨੂੰ।
ਬਾਬੂ, ਮੈਨੂੰ ਪਤਾ ਕਲੀਅਰਟੀ ਘੱਟ ਆ ਯਾਰ। ਅਤੇ ਅੱਜ ਆਪਾਂ ਬਲੌਗ ਦਾ ਕਰਦੇ ਹਾਂ ਇੱਥੇ ਸਮਾਪਤ। ਅਤੇ ਮੈਨੂੰ ਪਤਾ ਤੁਹਾਨੂੰ ਪਸੰਦ ਤਾਂ ਨਹੀਂ ਆ ਰਿਹਾ ਹੋਣਾ। ਅਤੇ ਯਾਰ ਹੁਣ ਆਪਾਂ, ਮੈਂ ਥੋੜ੍ਹਾ ਜਿਹਾ ਕੰਮ ਆਇਆ ਹੋਇਆ ਸੀ ਬਾਹਰ, ਅਤੇ ਹੁਣ ਆਪਾਂ ਬਲੌਗ ਦੀ ਬਈ ਇੱਥੇ ਹੀ ਕਰਦੇ ਹਾਂ ਐਂਡਿੰਗ ਅਤੇ ਮਿਲਦੇ ਹਾਂ ਅਗਲੇ ਬਲੌਗ 'ਚ। ਤੁਸੀਂ ਲਾਈਕ ਸਬਸਕ੍ਰਾਈਬ ਕਰ ਦਿਓ ਪਲੀਜ਼ ਪਲੀਜ਼। ਤਾਂ ਕਿਉਂ ਯਾਰ, ਚੱਲ ਵਧੀਆ ਲੱਗਿਆ ਤਾਂ ਕਰ ਦਿਓ।